ਭਟ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੋਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ, ਹਿਰਦੈ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਹਰ ਗੋਬਿੰਦ ਸੁਭ ਸਮਤ ਪ੍ਰਕਾਸ਼ਕ। ਸ੍ਰੀ ਹਰਿ ਰਾਏ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਵਾਹਿਗੁਰੂ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਧਰੋ ਧਰਾ ਪਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸ਼ਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਏਕ ਓੰਕਾਰ ਸਤਿਗੁਰੂ, ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਵਿਨਾਸ਼ਨ ਸੋਏ। ਦੋਹਰਾ।
ਅਬ ਸ੍ਰੀ ਗੁਰ ਅੰਗਦ ਨਿਕਟ ਸਿੱਖ ਭਏ ਜੋ ਆਏ, ਕਹੋ ਕਥਾ ਨਿਰਧਾਨ ਕਰ, ਸੁਣੋ ਸੰਤ ਚਿਤ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਹਫ਼ਤਾਵਾਰੀ ਸਜੇ ਹੋਏ ਦੀਵਾਨਾਂ 'ਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਜੀ ਦੀ ਰਹਿਮਤ ਦੇ ਸਦਕਾ ਧੰਨ ਧੰਨ ਬਾਬਾ ਮਸਤੂ ਜੀ ਦੇ ਤਪ ਸਥਾਨਾਂ ਤੇ ਸਮੂਹ ਸੰਗਤਾਂ ਨੇ, ਬੀਬੀਆਂ ਨੇ, ਭੈਣਾਂ ਨੇ ਰਲ ਮਿਲ ਕੇ ਸਤਿਗੁਰੂ ਜੀ ਦੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਸੁਖਮਨੀ ਸਾਹਿਬ ਬਾਣੀ ਦੇ ਜਾਪ ਕੀਤੇ। ਆਓ ਹੁਣ ਸਮਾਂ ਹੋਇਆ ਹੈ ਜੋ ਚੱਲ ਰਹੀ ਲੜੀਵਾਰ ਗੁਰ ਇਤਿਹਾਸ ਦੀ ਕਥਾ ਵਿਚਾਰ ਦੇ ਨਾਲ ਜੁੜਨਾ ਕਰੀਏ। ਪਿਛਲੇ ਦੀਵਾਨਾਂ ਦੇ ਅੰਦਰ ਆਪ ਸੰਗਤਾਂ ਨੇ ਸਰਵਣ ਕੀਤਾ ਸੀ, ਹਿੰਦੁਸਤਾਨ ਦਾ ਬਾਦਸ਼ਾਹ ਹਮਾਯੂੰ ਬਾਦਸ਼ਾਹ, ਜਿਹਨੂੰ ਆਪਣੀ ਤਾਕਤ ਦਾ ਬੜਾ ਹੰਕਾਰ ਹੈ, ਦੋ ਮੁਸਲਮਾਨ ਪਠਾਨ ਭਰਾ ਸ਼ੇਰ ਸ਼ਾਹ ਸੂਰੀ, ਸ਼ੇਰ ਸ਼ਾਹ ਹੁਣਾਂ ਨੇ ਮੁੱਠੀ ਭਰ ਫੌਜ ਲੈ ਕੇ ਹਮਾਯੂੰ ਬਾਦਸ਼ਾਹ ਤੇ ਹਮਲਾ ਕੀਤਾ। ਜਦੋਂ ਇਹਦੇ ਤੇ ਹਮਲਾ ਕੀਤਾ, ਇਹਦੀ ਸਾਰੀ ਫੌਜ ਜਿਹੜੀ ਹੈ ਮਾਰ ਮੁਕਾਈ। ਹਮਾਯੂੰ ਬਾਦਸ਼ਾਹ ਜੰਗ ਦੇ ਮੈਦਾਨ ਦੇ ਵਿੱਚੋਂ ਮੈਦਾਨ ਛੱਡ ਕੇ ਭੱਜ ਉੱਠਿਆ। ਇਹਦੇ ਫੌਜੀ ਜਿਹੜੇ, ਇਹਦੀ ਸਿਪਾਹੀ ਜਿਹੜੇ ਨੇ, ਫੌਜ ਹੈ, ਉਹ ਵੀ ਇਹਦੇ ਪਿੱਛੇ ਪਿੱਛੇ। ਇਹਨੇ ਆਪਣੇ ਅਹਿਲਕਾਰਾਂ ਨੂੰ ਪੁੱਛਿਆ ਵੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਗੱਦੀ ਦੇ ਉੱਤੇ ਹੁਣ ਕੌਣ ਸੁਭਾਇਮਾਨ ਹੈ? ਇਹਦੇ ਵਜ਼ੀਰ ਨੇ ਦੱਸਿਆ, ਬਾਦਸ਼ਾਹ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਬੜੇ ਵੱਡੇ ਔਲੀਏ ਫਕੀਰ ਨੇ, ਉਹ ਸੁਭਾਇਮਾਨ ਹੈ। ਹਮਾਯੂੰ ਕਹਿੰਦਾ, ਮੇਰੇ ਪਿਤਾ ਬਾਬਰ ਨੂੰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਵਰ ਦਿੱਤੇ ਸੀ ਵੀ ਤੁਹਾਡੇ ਪਰਿਵਾਰ ਦੇ ਵਿੱਚ ਬਾਦਸ਼ਾਹੀ ਰਹੇਗੀ, ਤੁਹਾਡਾ ਪਰਿਵਾਰ ਜਿਹੜਾ ਹੈ ਰਾਜ ਭਾਗ ਮਾਣੇਗਾ। ਤੇ ਕੀ ਹੋਇਆ, ਜਾ ਕੇ ਪੁੱਛਣਾ ਚਾਹੀਦਾ।
ਇਹ ਆਪਣੇ ਨਾਲ ਕੁਝ ਕੁ ਸਿਪਾਹੀ ਲੈ ਕੇ ਖਡੂਰ ਸਾਹਿਬ ਦੀ ਧਰਤੀ ਤੇ ਪਹੁੰਚਿਆ। ਜਾ ਕੇ ਵੇਖਿਆ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ, ਸਤਿਗੁਰ ਜੀ ਕੁਝ ਕੁ ਨੌਜਵਾਨ ਸਿੱਖਾਂ ਨੂੰ ਲੈ ਕੇ ਸਤਿਗੁਰ ਜੀ ਮੱਲ ਅਖਾੜੇ ਕਰਵਾਇਆ ਕਰਦੇ, ਕੁਸ਼ਤੀਆਂ ਕਰਵਾਉਂਦੇ। ਸਤਿਗੁਰ ਜੀ ਬੱਚਿਆਂ ਨੂੰ ਲੈ ਕੇ ਉਹਨਾਂ ਦੇ ਵਿੱਚ ਇੰਨੇ ਕੁ ਧਿਆਨ ਮਗਨ ਹੋਇਆ, ਇਹਨੇ ਹੁਮਾਯੂੰ ਨੇ ਜਾ ਕੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ ਕਿ ਕੋਈ ਹਿੰਦੁਸਤਾਨ ਦਾ ਬਾਦਸ਼ਾਹ ਆਇਆ। ਇਹ ਦੋ ਘੜੀਆਂ ਸਮਾਂ, ਕਵੀਰਾਜ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਵੀ ਦੋ ਘੜੀਆਂ ਸਮਾਂ ਜਿਹੜਾ ਹੁਮਾਯੂੰ ਬਾਦਸ਼ਾਹ ਉੱਥੇ ਕੋਲ ਹੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਖੜਾ ਰਿਹਾ। ਇਹ ਬਾਰ-ਬਾਰ ਨਮਸਕਾਰ ਕਰਦਾ ਹੈ ਕਿ ਸਤਿਗੁਰੂ ਜੀ ਮੇਰੇ ਵੱਲ ਵੇਖਣ, ਪਰ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਇਹਦੇ ਵੱਲ ਵੇਖਿਆ ਨਹੀਂ, ਤੱਕਿਆ ਤੱਕ ਨਹੀਂ। ਬਾਦਸ਼ਾਹ ਨੂੰ ਗੁੱਸਾ ਆਇਆ, ਇਹਨੇ ਆਪਣਾ ਹੱਥ ਜਿਹੜਾ ਹੈ ਤਲਵਾਰ ਦੀ ਮੁੱਠੀ ਤੇ ਜਾ ਰੱਖਿਆ ਤੇ ਮਨ ਦੇ ਵਿੱਚ ਸੋਚਿਆ ਕਿ ਹੁਣ ਗੁਰੂ ਅੰਗਦ ਦਾ ਸਿਰ ਜਿਹੜਾ ਹੈ ਉਹ ਮੈਂ ਧੜ ਦੇ ਨਾਲੋਂ ਅਲੱਗ ਕਰ ਦੇਵਾਂ, ਇਹਨੇ ਮੇਰੀ ਤੋਹੀਨ ਕੀਤੀ ਹੈ, ਇੰਨਾ ਸਮਾਂ ਹੋ ਗਿਆ ਮੈਨੂੰ ਕੋਲ ਖੜਿਆਂ ਨੂੰ ਤੇ ਮੇਰੇ ਵੱਲ ਇਹਨੇ ਹਜੇ ਤੱਕ ਵੇਖਿਆ ਨਹੀਂ। ਜਦੋਂ ਤਲਵਾਰ ਨੂੰ ਹੱਥ ਪਾਇਆ, ਇਹਦਾ ਹੱਥ, ਕਵੀਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਇਹਦਾ ਹੱਥ ਜਿਹੜਾ ਹੈ ਉਹ ਕਿਰਪਾਨ ਦੇ ਤਲਵਾਰ ਦੇ ਮੁੱਠੇ ਤੇ ਹੀ ਜੁੜ ਗਿਆ। ਬੜੀ ਕੋਸ਼ਿਸ਼ ਕੀਤੀ ਹਿਲਾਉਣ ਦੀ, ਪਰ ਇਹਦਾ ਹੱਥ ਜਿਹੜਾ ਹੈ ਮੁੱਠੇ ਦੇ ਨਾਲੋਂ ਨਾ ਉਤਰਿਆ। ਇਹ ਹੁਣ ਸਤਿਗੁਰੂ ਜੀ ਦੇ ਕੋਲੋਂ ਮਾਫੀ ਮੰਗਦਾ ਹੈ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ, ਮੈਨੂੰ ਮਾਫ ਕਰ ਦਵੋ, ਮੈਂ ਤੁਹਾਡੀ ਵਡਿਆਈ ਸੋਭਾ ਜਿਹੜੀ ਹੈ ਜਾਣ ਨਹੀਂ ਸਕਿਆ, ਤੁਹਾਡੀ ਮਹਿਮਾ ਤੋਂ ਮੈਂ ਅਣਜਾਣ ਸੀ। ਸਤਿਗੁਰੂ ਜੀ ਇਹਦੇ ਵੱਲ ਤੱਕਦੇ ਨੇ। ਇਹਨੇ ਹੁਣ ਸਤਿਗੁਰੂ ਜੀ ਨੇ ਆਖਿਆ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਵਰ ਦਿੱਤੇ ਸੀ ਬਾਬਰ ਨੂੰ ਕਿ ਤੁਹਾਡੀਆਂ ਪੁਰਸ਼ਾਂ ਜਿਹੜੀਆਂ ਨੇ, ਤੁਹਾਡਾ ਖਾਨਦਾਨ, ਤੁਹਾਡੀਆਂ ਪੀੜ੍ਹੀਆਂ ਰਾਜ ਭਾਗ ਮਾਣਨਗੀਆਂ। ਤੇ ਸਤਿਗੁਰੂ ਜੀ ਨੇ ਜਦੋਂ ਇਹਨੇ ਆਪਣਾ ਹੱਥ ਜਿਹੜਾ ਤਲਵਾਰ ਦੇ ਉੱਪਰ ਰੱਖਿਆ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੁਮਾਯੂੰ ਬਾਦਸ਼ਾਹ, ਜਿੱਥੇ ਤਲਵਾਰ ਕੱਢਣੀ ਸੀ, ਜਿੱਥੇ ਤਲਵਾਰ ਚਲਾਉਣੀ ਸੀ, ਉੱਥੇ ਤੂੰ ਮੈਦਾਨ ਛੱਡ ਕੇ ਸ਼ੇਰ ਸ਼ਾਹ ਹੋਣਾਂ ਦੇ ਅੱਗੇ ਲੱਗ ਕੇ ਭੱਜ ਤੁਰਿਆ, ਤੇ ਇੱਥੇ ਇੱਕ ਸਾਧੂ ਤੇ ਇੱਕ ਫਕੀਰ ਦੇ ਉੱਤੇ ਤਲਵਾਰ ਜਿਹੜੀ ਹੈ ਉਹ ਤੂੰ ਕੱਢਦਾ ਪਿਆ। ਆਪਣੀ ਬਾਹਾਂ ਦਾ ਜ਼ੋਰ ਤਾਕਤ ਜਿਹੜਾ ਹੈ ਉਹ ਜੰਗ ਦੇ ਮੈਦਾਨ ਦੇ ਵਿੱਚ ਸ਼ੇਰ ਸ਼ਾਹ ਹੋਣਾਂ ਦੇ ਸਾਹਮਣੇ ਵਿਖਾਉਣਾ ਸੀ।
ਬੜਾ ਸ਼ਰਮਿੰਦਾ ਹੋਇਆ ਹਮਾਯੂੰ ਬਾਦਸ਼ਾਹ। ਸਤਿਗੁਰੂ ਜੀ ਕਹਿੰਦੇ, ਤੈਨੂੰ ਹੁਣੇ ਰਾਜ ਭਾਗ ਮਿਲ ਜਾਣਾ ਸੀ ਜੇ ਤੂੰ ਇਹ ਤਲਵਾਰ ਦੀ ਮੁੱਠੀ ਤੇ ਹੱਥ ਨਾ ਪਾਉਂਦਾ। ਫਿਰ ਵੀ ਤੂੰ ਗੁਰੂ ਦੀ ਸ਼ਰਨ ਦੇ ਵਿੱਚ ਆਇਆ, ਦਰਸ਼ਨ ਦੀਦਾਰ ਕੀਤੇ ਨੇ, ਤੈਨੂੰ ਇਹਦਾ ਫਲ ਜ਼ਰੂਰ ਮਿਲੇਗਾ। ਸਤਿਗੁਰੂ ਜੀ ਕਹਿੰਦੇ, ਆਪਣੇ ਦੇਸ਼ ਵਾਪਸ ਚਲਿਆ ਜਾ, ਕੁਝ ਸਮੇਂ ਬਾਅਦ ਤਿਆਰੀ ਕਰਕੇ ਆਈਂ, ਫਿਰ ਤੈਨੂੰ ਰਾਜ ਭਾਗ ਜਿਹੜਾ ਹੈ ਉਸੇ ਤਰ੍ਹਾਂ ਪ੍ਰਾਪਤ ਹੋ ਜਾਵੇਗਾ। ਹਮਾਯੂੰ ਬਾਦਸ਼ਾਹ ਅਫਗਾਨਿਸਤਾਨ ਫਿਰ ਉਹ ਆਪਣੇ ਦੇਸ਼ ਵਾਪਸ ਚਲਿਆ ਗਿਆ। ਫਿਰ ਜਦੋਂ ਇਹ ਕੁਝ ਸਮੇਂ ਬਾਅਦ ਆਪਣੀਆਂ ਫੌਜਾਂ ਨੂੰ ਲੈ ਕੇ ਫਿਰ ਹਿੰਦੁਸਤਾਨ ਤੇ ਹਮਲਾ ਕਰਦਾ ਹੈ, ਫਿਰ ਇਹ ਆਪਣਾ ਕਬਜ਼ਾ ਜਿਹੜਾ ਹੈ, ਆਪਣਾ ਰਾਜ ਭਾਗ ਜਿਹੜਾ ਹੈ, ਉਹ ਹਿੰਦੁਸਤਾਨ ਦੇ ਉੱਪਰ ਆਪਣਾ ਝੰਡਾ ਜਿਹੜਾ ਹੈ ਲਗਾਉਂਦਾ। ਆਓ ਹੁਣ ਜਿਵੇਂ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਇਤਿਹਾਸ ਦੀ ਲੜੀ ਨੂੰ ਅੱਗੇ ਤੋਰ ਕੇ ਆਪਾਂ ਸਰਵਣ ਕਰਨਾ ਕਰੀਏ। ਸੋ ਸਾਰੀਆਂ ਹੀ ਸੰਗਤਾਂ ਅਸੀਸ ਬਖਸ਼ਿਸ਼ ਕਰੋ। ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਅਬ ਸ੍ਰੀ ਗੁਰ ਅੰਗਦ ਨਿਕਟ ਸਿੱਖ ਭਏ ਜੋ ਆਏ। ਗਿਆਰ੍ਹਵੇਂ ਅਧਿਆਇ ਦੀ ਆਰੰਭਤਾ ਕਰਦੇ ਨੇ ਕਵਿਰਾਜ ਭਾਈ ਸੰਤੋਖ ਸਿੰਘ ਜੀ। ਕਹਿੰਦੇ ਨੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਹੁਣ ਕੁਝ ਕੁ ਸਿੱਖ ਜਿਹੜੇ ਆਏ ਨੇ, ਕਹਿਓ ਕਥਾ ਨਿਰਧਾਰ ਕਰ, ਸੁਣੋ ਸੰਤ ਚਿਤ ਲਾਏ। ਉਹਨਾਂ ਨੇ ਆਪਣੇ ਮਨ ਦੇ ਅੰਦਰ ਨਿਰਣਾ ਕੀਤਾ ਹੈ। ਸਤਿਗੁਰੂ ਜੀ ਦੀ ਕਥਾ ਸੁਣ ਕੇ ਕਹਿੰਦੇ ਨੇ, ਹੇ ਸੰਤ ਜਨ, ਚੌਪਈ ਸੇਵਕ ਰਹਿ ਪਾਸ ਇਕ ਜੀਵਾ, ਸੇਵੇ ਸਰਧਾ ਧਰੇ ਸਜੀਵਾ। ਇੱਕ ਭਾਈ ਜੀਵਾ ਨਾਮਕ ਸਿੱਖ ਜਿਹੜਾ ਸੇਵਕ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਹਮੇਸ਼ਾ ਰਹਿੰਦਾ ਹੈ। ਬੜੀ ਸ਼ਰਧਾ ਦੇ ਨਾਲ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸੇਵਾ ਕਰਦਾ ਹੈ। ਦਏ ਸੁਖਿਚਰੀ ਕਰਕੇ ਤਿਆਰ, ਲਗਾਏ ਚਾਵਤ ਅਪਰ ਆਹਾਰ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਵਾਸਤੇ ਖਿਚੜੀ ਤਿਆਰ ਕਰਦਾ ਹੈ। ਅਨੇਕਾਂ ਤਰ੍ਹਾਂ ਦੇ ਭੋਜਨ ਜਿਹੜੇ ਨੇ ਉਹ ਤਿਆਰ ਕਰਕੇ ਗੁਰੂ ਸਾਹਿਬ ਨੂੰ ਛਕਾਉਂਦਾ ਹੈ। ਇੱਕ ਦਿਨ ਘਟੀ ਚਾਰ ਦਿਨ ਰਹਿਓ, ਗੁਰ ਸੋ ਹਾਥ ਜੋਰ ਬਚ ਕਹਿਓ। ਇੱਕ ਦਿਨ ਜਦ ਦਿਨ ਦਾ ਚਾਰ ਘੜੀਆਂ ਜਿਹੜਾ ਸਮਾਂ ਰਹਿ ਗਿਆ, ਉਸ ਵੇਲੇ ਉਹਨੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਆਜ ਚਲਤ ਹੈ ਬਿਆਧ ਅੰਧੇਰੀ, ਹਟੇ ਨਹੀਂ ਨਿਰਣੈ ਕਰ ਹੇਰੀ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ, ਅੱਜ ਬੜੀ ਭਾਰੀ ਹਨੇਰੀ ਤੂਫਾਨ ਚੱਲ ਰਿਹਾ ਹੈ। ਮੈਂ ਨਿਰਣਾ ਕਰਕੇ ਵੇਖਿਆ ਕਿ ਇਹ ਤੇਜ਼ ਹਨੇਰੀ ਜਿਹੜੀ ਹੈ ਹਟੇਗੀ ਨਹੀਂ। ਬੜੀ ਦਿਸ਼ਾ ਬੀਤੇ ਹਟ ਜਾਏ, ਅਬ ਤੋ ਬਹਿਤ ਮਹਾਰਜ ਖਾਏ। ਕਹਿੰਦਾ ਜਦੋਂ ਬਹੁਤ ਸਾਰੀ ਰਾਤ ਜਿਹੜੀ ਹੈ ਬੀਤ ਜਾਵੇਗੀ ਤੇ ਫਿਰ ਇਹ ਹਨੇਰੀ ਹਟੇਗੀ। ਹੁਣ ਤਾਂ ਇਹ ਜਿਹੜੀ ਮਿੱਟੀ ਹੈ, ਇਹ ਧੂੜ ਹੈ, ਹਨੇਰੀ ਦੇ ਨਾਲ, ਹਵਾ ਦੇ ਨਾਲ ਸਾਰੇ ਪਾਸੇ ਛਾਈ ਹੋਈ ਹੈ। ਵਾਕ ਆਪ ਕੋ ਹੋਵੈ ਜਬੈ, ਮਿਟੇ ਅੰਧੇਰੀ ਰਜ ਸੋ ਤਬੈ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਕਹਿੰਦਾ, ਜੇ ਤੁਹਾਡਾ ਵਾਕ, ਤੁਹਾਡਾ ਜੇ ਬਚਨ ਹੋ ਜਾਵੇ, ਤੁਸੀਂ ਆਪਣੇ ਮੁਖ ਤੋਂ ਇੱਕ ਬੋਲ ਜਿਹੜਾ ਕੱਢ ਦਵੋ ਤੇ ਇਹ ਹਨੇਰੀ ਜਿਹੜੀ ਹੈ ਹੁਣੇ ਹੀ ਰੁਕ ਜਾਵੇਗੀ। ਕਰ ਦੇਵੋ ਮੈਂ ਤੁਰਤ ਆਹਾਰਾ, ਤੁਮੇ ਅਚਾਵੋ ਬਦਤ ਪ੍ਰਕਾਰਾ। ਤੇ ਜਦੋਂ ਹਨੇਰੀ ਬੰਦ ਹੋ ਜਾਵੇਗੀ, ਸਭ ਤੋਂ ਪਹਿਲਾਂ ਮੈਂ ਆਪ ਆਹਾਰ ਕਰਾਂਗਾ, ਜਲਦੀ ਦੇ ਨਾਲ ਖਾ ਕੇ ਬਾਅਦ ਵਿੱਚ ਸਤਿਗੁਰੂ ਜੀ ਮੈਂ ਤੁਹਾਨੂੰ ਭਾਂਤ ਭਾਂਤ ਦੇ ਭੋਜਨ ਜਿਹੜੇ ਹੈ ਉਹ ਤਿਆਰ ਕਰਕੇ ਛਕਾਵਾਂਗਾ। ਬਹੁਰੋ ਚਲੇ ਜਥਾ ਅਬ ਹੈ, ਸ਼੍ਰੀ ਅੰਗਦ ਸੁਨ ਤਿਸ ਤੇ ਕਹੈ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਇਹਦੀ ਗੱਲ ਸੁਣ ਕੇ ਸਤਿਗੁਰੂ ਜੀ ਨੇ ਆਖਿਆ, ਐਸੋ ਨਹੀਂ ਮਨੋਰਥ ਕਰੀਐ, ਜਿਸ ਤੇ ਮਹਾ ਦੋਸ਼ ਸਿਰ ਧਰੀਐ। ਸਤਿਗੁਰੂ ਜੀ ਕਹਿੰਦੇ, ਭਾਈ ਗੁਰਸਿੱਖਾ, ਕਦੇ ਵੀ ਮਨ ਦੇ ਵਿੱਚ ਏਦਾਂ ਦਾ ਮਨੋਰਥ ਜਿਹੜਾ ਹੈ, ਸੰਕਲਪ ਜਿਹੜਾ ਹੈ, ਉਹ ਨਹੀਂ ਲੈ ਕੇ ਆਉਣਾ ਚਾਹੀਦਾ। ਜਿਸ ਤੇ ਮਹਾ ਦੋਸ਼ ਸਿਰ ਧਰੀਐ, ਜਿਹਦੇ ਕਾਰਨ ਆਪਣੇ ਸਿਰ ਤੇ ਭਾਰੀ ਦੋਸ਼ ਜਿਹੜਾ ਹੈ ਉਹ ਚੜ੍ਹਾ ਲਈਦਾ ਹੈ। ਪਰਮੇਸ਼ਰ ਜੋ ਬਿਆਦ ਬਹਾਈ, ਇਸ ਤੇ ਬਹੁ ਕਾਰਜ ਬਿਰਹਾਈ। ਉਹ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਨੇ ਜਿਹੜੀ ਬਿਆਦ ਬਣਾਈ ਹੋਈ ਹੈ, ਉਹ ਪ੍ਰਭੂ ਦੇ ਹੁਕਮ ਦੇ ਅੰਦਰ ਹੀ ਇਹ ਹਵਾ ਜਿਹੜੀ ਹੈ ਚੱਲ ਰਹੀ ਹੈ। ਇਸ ਹਵਾ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਕਾਰਜ ਜਿਹੜੇ ਉਹ ਸਰਵਰਨੇ ਹਨ। ਸਰਤਾ ਪਤ ਮਹਿ ਅਨਕ ਜਹਾਜ, ਨਰਨ ਹਜ਼ਾਰੋਂ ਲਾਜ ਸਮਾਜ।
ਸਤਿਗੁਰੂ ਜੀ ਕਹਿੰਦੇ ਸਮੁੰਦਰ ਦੇ ਵਿੱਚ ਅਨੇਕਾਂ ਹੀ ਜਹਾਜ਼ ਜਿਹੜੇ ਚੱਲ ਰਹੇ ਨੇ, ਹਜ਼ਾਰਾਂ ਹੀ ਮਨੁੱਖਾਂ ਨੇ ਆਪਣਾ ਜਿਹੜਾ ਬੇਸ਼ੁਮਾਰ ਕੀਮਤੀ ਸਮਾਨ ਜਿਹੜਾ ਉਹ ਜਹਾਜ਼ਾਂ 'ਚ, ਬੇੜੀਆਂ 'ਚ ਲੱਦਿਆ ਹੋਇਆ। ਬਹੁ ਵਿਵਹਾਰ ਕਰੇ ਹਿਤ ਜੋਤੀ, ਦੀਪਨ ਗਮਨ ਲਾਹਾ ਖੋਜੀ। ਤੇ ਉਹ ਵੱਡੇ ਵੱਡੇ ਵਪਾਰੀ ਜਿਹੜੇ ਨੇ ਆਪਣੀ ਰੋਜੀ ਰੋਟੀ ਵਾਸਤੇ, ਵਪਾਰ ਕਰਨ ਵਾਸਤੇ ਸਮੁੰਦਰੀ ਜਹਾਜ਼ਾਂ ਦੇ ਵਿੱਚ ਇੱਕ ਦੇਸ਼ ਤੋਂ ਦੂਜੇ ਦੇਸ਼ ਵਾਸਤੇ ਜਾਂਦੇ ਨੇ। ਉਹ ਲਾਭ ਪ੍ਰਾਪਤ ਕਰਨ ਵਾਸਤੇ ਖੋਜ ਦੇ ਵਿੱਚ ਨਿਕਲਦੇ ਨੇ, ਟਾਪੂਆਂ ਤੇ ਜਾਂਦੇ ਨੇ। ਬਹੁਤ ਦਿਵਸ ਕੇ ਟਿਕ ਜੋ ਰਹੇ, ਆਪ ਚਲਾਏ ਮਾਹੂ ਇਹ ਲਹੇ। ਉਹ ਜਹਾਜ਼ ਕਈ ਦਿਨਾਂ ਤੋਂ ਸਮੁੰਦਰਾਂ ਦੇ ਟਾਪੂਆਂ ਤੇ ਖੜੇ ਹੋਏ ਸੀ ਤੇ ਹੁਣ ਜਦੋਂ ਤੇਜ਼ ਹਵਾ ਹਨੇਰੀ ਚੱਲੇਗੀ, ਉਹ ਜਹਾਜ਼ ਜਿਹੜੇ ਨੇ ਉਹ ਚੱਲਣਗੇ। ਇਤਹਾਰ ਤੇ ਕਰੇ ਕਮਾਈ, ਤਿਸ ਦਿਨ ਦੇਤ ਤਿਨਹੁ ਜਗਾਈ। ਇਸ ਤਰ੍ਹਾਂ ਉਹਨਾਂ ਦੀ ਰੋਜੀ ਰੋਟੀ ਦੇ ਖਾਤਰ ਉਹ ਪਰਮੇਸ਼ਰ ਵਾਹਿਗੁਰੂ ਜੀ ਨੇ ਇਹ ਤੇਜ਼ ਤੂਫਾਨ ਹਨੇਰੀ ਜਿਹੜੀ ਚਲਾਈ ਹੈ, ਉਹ ਵਾਹਿਗੁਰੂ ਨੂੰ ਸਭਨਾਂ ਦੀ ਫਿਕਰ ਹੈ। ਧਰਤੀ ਜਹਾਂ ਤਾਮ ਕੀ ਹੈ, ਲਾਖੋ ਬਸੀਅਰ ਤਿਸ ਥਲ ਰਹੈ। ਸਤਿਗੁਰੂ ਜੀ ਕਹਿੰਦੇ ਜਿਹੜੀ ਧਰਤੀ ਤਾਬੇ ਰੱਖਦੀ ਹੈ, ਜਿਸ ਧਰਤੀ ਦੇ ਉੱਤੇ ਲੱਖਾਂ ਹੀ ਸੱਪ ਰਹਿੰਦੇ ਨੇ, ਤਿਨ ਹਿਤ ਧੂੜ ਜਾਏ ਤਿਸ ਦੇਸ, ਨਿਜ ਕੁੰਡਲ ਮੈਂ ਲੇਤ ਅਸ਼ੇਸ਼। ਤੇ ਜਦੋਂ ਹਵਾ ਚੱਲਦੀ ਹੈ ਤੇ ਹਵਾ ਦੇ ਨਾਲ ਮਿੱਟੀ ਜਿਹੜੀ ਉੱਡ ਕੇ ਉਹਨਾਂ ਦੇ ਦੇਸ਼ ਚਲੀ ਜਾਂਦੀ ਹੈ ਤੇ ਉਹ ਫਿਰ ਮਿੱਟੀ ਨੂੰ ਕੁੰਡਲ ਮਾਰ ਕੇ ਬੈਠ ਜਾਂਦੇ ਨੇ, ਲਪੇਟ ਲੈਂਦੇ ਨੇ। ਤਿਸ ਕੋ ਖਾਏ ਨਿਬਾਹੈ ਕਾਲ, ਆਪਣੋ ਆਪਣੀ ਲੇਤ ਸੰਭਾਲ। ਉਹ ਫਿਰ ਸੱਪ ਜਿਹੜੇ ਨੇ ਇਸੇ ਹੀ ਮਿੱਟੀ ਨੂੰ ਖਾ ਕੇ ਆਪਣਾ ਸਮਾਂ ਬਤੀਤ ਕਰਦੇ ਨੇ, ਆਪੋ ਆਪਣੀ ਮਿੱਟੀ ਜਿਹੜੀ ਹੈ ਸੰਭਾਲ ਲੈਂਦੇ ਨੇ। ਲਾਖੋ ਇਹ ਸਦਾ ਤੁਰ ਸੇਈ, ਪ੍ਰਾਤੋ ਪਹੁੰਚਾਏ ਪਾਰ ਹੈ ਤੇਈ। ਇਸ ਤਰ੍ਹਾਂ ਲੱਖਾਂ ਹੀ ਮਿੱਟੀ ਦੀ ਖੁਰਾਕ ਤੋਂ ਜਿਹੜੇ ਭੁੱਖੇ ਲੋਕ ਨੇ ਉਹਨਾਂ ਦਾ ਦੁੱਖ ਜਿਹੜਾ ਹੈ ਤੈਨੂੰ ਲੱਗੇਗਾ। ਜੇ ਪ੍ਰਭੂ ਉਹਨਾਂ ਦੇ ਕੋਲ ਮਿੱਟੀ ਨਾ ਪਹੁੰਚਾਵੇ ਤੇ ਉਹਨਾਂ ਦੀ ਪਾਲਣਾ ਕਿਵੇਂ ਹੋਏਗੀ? ਤੂੰ ਕਹਿੰਦਾ ਹਨੇਰੀ ਜਿਹੜੀ ਹੈ ਸਤਿਗੁਰੂ ਜੀ ਰੋਕ ਦਵੋ। ਸਤਿਗੁਰੂ ਜੀ ਕਹਿੰਦੇ ਇਹ ਹਨੇਰੀ ਦੇ ਨਾਲ ਕਈਆਂ ਦੇ ਪੇਟ ਦੀ ਪੂਰਤੀ ਹੋਣੀ ਹੈ, ਉਹ ਵਾਹਿਗੁਰੂ ਜੀ ਨੇ ਕਈਆਂ ਦੀ ਪਾਲਣਾ ਕਰਨੀ ਹੈ। ਇਸ ਤੇ ਆਤਿਕ ਕਾਜ ਵਿਸਾਲ, ਕਰੇ ਪਰਮੇਸ਼ਰ ਬਾਜੂ ਨਾਲ। ਤੇ ਪ੍ਰਮਾਤਮਾ ਇਸੇ ਤਰ੍ਹਾਂ ਹਮੇਸ਼ਾ ਹੀ ਵੱਡੇ ਵੱਡੇ ਕਾਰਜ ਜਿਹੜੇ ਉਹ ਵਾਹਿਗੁਰੂ ਆਪ ਕਰਦਾ ਹੈ। ਆਪ ਜੇ ਕਹਿ ਕਰ ਪੌਣ ਮਿਟਾਵੈ, ਬਿਗਰੇ ਕਾਜ ਛੁਟਤ ਰਹਿ ਜਾਵੈ।
ਸਤਿਗੁਰੂ ਜੀ ਕਹਿੰਦੇ ਜੇ ਅਸੀਂ ਇੰਨੀ ਗੱਲ ਕਹਿ ਦਈਏ ਹਨੇਰੀ ਬੰਦ ਹੋ ਜਾਵੇ ਤੇ ਉਹ ਪਰਮੇਸ਼ਰ ਨੇ ਜਿਹੜੇ ਕਾਰਜ ਸਵਾਰਨੇ ਸੀ ਉਹ ਵਿਗੜ ਜਾਣਗੇ ਤੇ ਕਈ ਜੀਵ ਜੰਤੂ ਜਿਹੜੇ ਨੇ ਉਹ ਭੁੱਖੇ ਰਹਿ ਜਾਣਗੇ। ਪ੍ਰਭ ਸਰਬੱਗ ਸਫਲ ਕ੍ਰਿਤ ਧਰੈ, ਕਿਆ ਅਲਪਤ ਕਰ ਨਾ ਕਰੈ। ਉਹ ਪਰਮੇਸ਼ਰ ਵਾਹਿਗੁਰੂ ਜਿਹੜਾ ਹੈ ਸਰਬ ਗਿਆਤਾ ਹੈ, ਉਹ ਪ੍ਰਭੂ ਹਮੇਸ਼ਾ ਹੀ ਜੋ ਕਰਦਾ ਹੈ ਉਹ ਸਭਨਾਂ ਦੇ ਭਲੇ ਵਾਸਤੇ, ਲਾਭ ਵਾਸਤੇ ਹੀ ਕਰਦਾ ਹੈ। ਲਖੋ ਜੀਵਨ ਕੋ ਸੰਤਾਪ, ਮੇਟੇ ਪੌਣ ਦੇਸ ਦੇ ਆਪ। ਜੋ ਲੱਖਾਂ ਹੀ ਜੀਵਾਂ ਦੇ ਦੁੱਖਾਂ ਨੂੰ ਦੂਰ ਕਰਦਾ ਹੈ, ਉਹ ਵਾਹਿਗੁਰੂ ਸਭਨਾਂ ਦੇ ਸਿਰ ਦੇ ਉੱਪਰ ਆਪ ਸਹਾਈ ਹੈ। ਇਹ ਮਨਮੁਖੀ ਰੀਤ ਪਛਾਨੈ, ਹੋਵਤ ਮਿਟਾਏ ਕੇ ਤਰਕ ਬਖਾਨੈ। ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਇਹ ਜਿਹੜੀ ਸੋਚਣੀ ਹੈ ਇਹ ਮਨਮੁਖਾਂ ਵਾਲੀ ਰੀਤ ਹੈ। ਜੋ ਵੀ ਵਾਹਿਗੁਰੂ ਕਰਦਾ ਹੈ ਉਹ ਚੰਗਾ ਹੀ ਕਰਦਾ ਹੈ, ਹਵਾ ਆਪਣੇ ਆਪ ਰੁਕ ਜਾਵੇਗੀ। ਜਥਾ ਕਰੇ ਪ੍ਰਭ ਬਿਖਤ ਹਰਕੰਤੇ, ਨਹਿ ਕਰਕੇ ਕਹਿ ਕੇ ਮਿਟੰਤੇ। ਇਸ ਤਰ੍ਹਾਂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸਤਿਗੁਰੂ ਜੀ ਨੇ ਭਾਈ ਜੀਵੇ ਨੂੰ ਸਮਝਾਉਣਾ ਕੀਤਾ ਵੀ ਜਿਹੜੇ ਲੋਕ ਏਦਾਂ ਦੀਆਂ ਬੇਤੁਕੀਆਂ ਗੱਲਾਂ ਕਰਦੇ ਨੇ, ਇਸ ਤਰ੍ਹਾਂ ਸਮਝ ਲਵੋ ਕਿ ਜਿਵੇਂ ਪਰਮੇਸ਼ਰ ਦੇ ਨਾਲ ਉਹ ਲੋਕ ਹੁਜਤਾਂ ਕਰ ਰਹੇ ਨੇ। ਪਰਮੇਸ਼ਰ ਦੀ ਕਰਨੀ ਦੇ ਵਿੱਚ ਜਿਹੜੇ ਵਿਘਨ ਪਾਉਣ ਵਾਲੇ ਨੇ ਉਹ ਵਾਹਿਗੁਰੂ ਜੀ ਦੇ ਨਾਲ ਹੁਜਤਾਂ ਕਰਦੇ ਨੇ, ਪਰ ਜਿਹੜੇ ਗੁਰੂ ਦੇ ਸਿੱਖ ਨੇ, ਜਿਹੜੇ ਗੁਰਮੁਖ ਨੇ, ਉਹ ਏਦਾਂ ਨਹੀਂ ਕਰਦੇ। ਸੋ ਗੁਰਮੁਖ ਸੁਖ ਪ੍ਰਾਪਤ ਹੋਏ, ਸੰਕਟ ਸਹਿ ਨ ਰੋਕੈ ਦੋਏ। ਸਤਿਗੁਰੂ ਜੀ ਨੇ ਫਿਰ ਦੱਸਿਆ ਵੀ ਜਿਹੜੇ ਗੁਰਮੁਖ ਪ੍ਰਾਣੀ ਨੇ ਉਹ ਆਪ ਸੰਕਟ ਜਿਹੜਾ ਹੈ ਸਹਿ ਲੈਂਦੇ ਨੇ, ਪਰ ਦੂਜੇ ਨੂੰ ਕਦੇ ਵੀ ਦੁੱਖ ਨਹੀਂ ਦਿੰਦੇ। ਤੂੰ ਕਰਬੇ ਚਿਤ ਚਾਹਤ ਆਹਾਰੇ, ਘਟੀ ਚਾਰ ਕਰ ਲਿਓ ਪਿਛਾਰੇ। ਸਤਿਗੁਰੂ ਜੀ ਕਹਿੰਦੇ ਤੂੰ ਜੇ ਆਹਾਰ ਭੋਜਨ ਕਰਨਾ ਹੈ ਤੇ ਤੂੰ ਚਾਰ ਘੜੀਆਂ ਰੁਕ ਕੇ ਕਰ ਲਵੀਂ। ਹਟੇ ਨ ਜੇ ਪ੍ਰਭਾਤ ਕਰ ਲੀਜੈ, ਧਰੋ ਨ ਚਿੰਤਾ ਆਨੰਦ ਕੀਜੈ। ਸਤਿਗੁਰੂ ਜੀ ਕਹਿੰਦੇ ਜੇ ਚਾਰ ਘੜੀਆਂ ਬਾਅਦ ਵੀ ਇਹ ਹਨੇਰੀ ਨਾ ਹਟੇ ਤੇ ਜਦੋਂ ਪ੍ਰਭਾਤ ਸਵੇਰ ਵੇਲਾ ਹੋਵੇ ਤੇ ਉਦੋਂ ਪ੍ਰਸ਼ਾਦਾ ਛਕ ਲਵੀਂ। ਹੁਣ ਤੂੰ ਆਨੰਦ ਦੇ ਵਿੱਚ ਰਹਿ, ਪ੍ਰਸੰਨ ਚਿੱਤ ਹੋ ਕੇ ਰਵੋ। ਸਤਿਗੁਰ ਅਰ ਪ੍ਰਭ ਜਥਾ ਰਜਾਏ, ਤਿਸ ਪਰ ਰਾਜੀ ਰਹਿਣ ਸਦਾਏ। ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰੂ ਦੀ ਰਜ਼ਾ ਦੇ ਵਿੱਚ, ਪਰਮੇਸ਼ਰ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ, ਸਦਾ ਉਹ ਰਾਜੀ ਹੀ ਰਹਿੰਦੇ ਨੇ। ਮੁਖ ਧਰਮ ਸਿੱਖੀ ਕੋ ਇਹੀ, ਜੋ ਧਾਰੇ ਸਿੱਖ ਗੁਰੂ ਸਨੇਹੀ। ਸਿੱਖੀ ਦਾ ਸਤਿਗੁਰੂ ਜੀ ਕਹਿੰਦੇ ਮੁੱਢਲਾ ਧਰਮ ਜਿਹੜਾ ਹੈ, ਮੁੱਖ ਕਰਮ ਜਿਹੜਾ ਹੈ, ਉਹ ਇਹੀ ਹੈ ਕਿ ਉਹ ਐਸੀ ਰੀਤੀ ਮਨ ਦੇ ਵਿੱਚ ਧਾਰ ਲੈਂਦਾ ਹੈ। ਜਿਮ ਪ੍ਰਭਤਾ ਇਸਤਰੀ ਲਛਣ, ਪਤ ਆਗਿਆ ਮੈਂ ਸੁਖੀ ਨਿਸਖਨ। ਸਤਿਗੁਰੂ ਜੀ ਕਹਿੰਦੇ ਜਿਹੜਾ ਗੁਰੂ ਦਾ ਸਿੱਖ ਹੈ, ਉਹ ਫਿਰ ਏਦਾਂ ਦਾ ਆਪਣਾ ਧਰਮ ਪਾਲਣਾ ਕਰਦਾ ਹੈ, ਜਿਵੇਂ ਜਿਮ ਪਤ ਪ੍ਰਭਤਾ ਇਸਤਰੀ ਲਛਣ, ਜਿਵੇਂ ਜਿਹੜੀ ਇਸਤਰੀ ਹੈ ਆਪਣੇ ਪਤੀ ਪਰਮੇਸ਼ਰ ਦੀ ਆਗਿਆ ਦੇ ਵਿੱਚ ਰਹਿੰਦੀ ਹੈ ਤੇ ਸੁੱਖ ਪ੍ਰਾਪਤ ਕਰਦੀ ਹੈ। ਇਸੇ ਤਰ੍ਹਾਂ ਗੁਰੂ ਦਾ ਸਿੱਖ ਜਿਹੜਾ ਪ੍ਰਭ ਆਗਿਆ ਮੈਂ ਤਥਾ ਸਦੀਵਾ, ਰਹੋ ਰਾਜੀਵਨ ਗੁਰਮੁਖ ਜੀਵਾ। ਸਤਿਗੁਰੂ ਜੀ ਕਹਿੰਦੇ ਫਿਰ ਪ੍ਰਭੂ ਦੀ ਆਗਿਆ ਦੇ ਵਿੱਚ ਪਰਮੇਸ਼ਰ ਦੇ ਪਿਆਰੇ ਗੁਰਮੁਖ ਜਨ ਰਹਿੰਦੇ ਨੇ ਤੇ ਸਦੀਵ ਹੀ ਭਾਈ ਜੀਵਾ ਜੀ ਉਹਨਾਂ ਗੁਰਮੁਖਾਂ ਨੂੰ ਪਰਮੇਸ਼ਰ ਵੱਲੋਂ ਖੁਸ਼ੀ ਮਿਲਦੀ ਹੈ। ਜਪ ਤਪ ਵਰਤ ਦਾਨ ਫਲ ਸਾਰੇ, ਇਸ ਤੇ ਪ੍ਰਾਪਤ ਹੋਏ ਸੁਖਾਰੇ। ਜੋ ਵੀ ਕੋਈ ਜਪ ਤਪ ਕਰਦਾ ਹੈ, ਕੋਈ ਦਾਨ ਕਰਦਾ ਹੈ, ਕੋਈ ਪੂਜਾ ਕਰਦਾ ਹੈ, ਉਹ ਸਾਰਿਆਂ ਦਾ ਫਲ ਮਿਲਦਾ ਹੈ। ਇਸ ਕਰਕੇ ਜਿਹੜਾ ਗੁਰਮੁਖ ਜਨ ਹੈ, ਉਹਦੇ ਤੇ ਸਤਿਗੁਰੂ ਜੀ ਦੀ ਕਿਰਪਾ ਹੁੰਦੀ ਹੈ, ਉਹਨੂੰ ਸੌਖਿਆਂ ਹੀ ਸਾਰੇ ਜਿਹੜੇ ਸੁੱਖ ਨੇ ਉਹ ਪ੍ਰਾਪਤ ਹੋ ਜਾਂਦੇ ਨੇ। ਸਿਮਰੋ ਸਤਿਨਾਮ ਕਰ ਪ੍ਰੀਤ, ਤਿਆਗੋ ਤਨ ਹੰਤਾ ਇਮਰੀਤ। ਸਤਿਗੁਰੂ ਜੀ ਨੇ ਆਖਿਆ, ਭਾਈ ਸਤਿਨਾਮ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਕਰੋ ਤੇ ਜਿਹੜੀ ਹੰਤਾ ਹਉਮੈ ਹੈ, ਹੰਕਾਰ ਹੈ, ਇਹਨੂੰ ਤਿਆਗ ਦਵੋ, ਛੱਡ ਦਵੋ। ਬ੍ਰਹਮ ਗਿਆਨ ਤਬ ਪਾਏ ਸੁਖੇਨ, ਜਨਮ ਮਰਨ ਪੁਨ ਬਣੇ ਕਦੇ ਨਾ। ਸਤਿਗੁਰੂ ਜੀ ਕਹਿੰਦੇ ਜਦੋਂ ਹੰਕਾਰ ਛੱਡ ਦਵੋਗੇ ਤੇ ਬ੍ਰਹਮ ਗਿਆਨ ਦੀ ਅਵਸਥਾ ਪ੍ਰਾਪਤ ਹੋ ਜਾਵੇਗੀ ਤੇ ਜਿਹੜਾ ਜੰਮਣ ਮਰਨ ਦਾ ਗੇੜ ਹੈ ਉਹ ਕਦੇ ਵੀ ਨਹੀਂ ਪਾਉਣਾ ਪਵੇਗਾ, ਭਾਵ ਕਿ ਜੂਨਾਂ ਦੇ ਵਿੱਚ ਨਹੀਂ ਪਵੋਗੇ। ਸੁਣ ਜੀਵੇ ਤਬ ਬੰਦਨ ਕਰੀ, ਸਤਿਗੁਰ ਸੀਖ ਭਲੀ ਉਰ ਧਰੀ। ਭਾਈ ਜੀਵੇ ਨੇ ਸਤਿਗੁਰ ਜੀ ਦੇ ਬਚਨ ਸੁਣ ਕੇ ਦੋਵੇਂ ਹੱਥ ਜੋੜ ਕੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਸਤਿਗੁਰੂ ਜੀ ਦੀ ਭਲੀ ਸਿੱਖਿਆ ਜਿਹੜੀ ਹੈ ਆਪਣੇ ਹਿਰਦੇ ਦੇ ਵਿੱਚ ਧਾਰਨ ਕਰ ਲਈ। ਕੋਇਕ ਦਿਨ ਮਹਿ ਗਿਆਨੀ ਹੋਵਾ, ਏਕੋ ਰੂਪ ਸਰਬ ਮਹਿ ਜੋਵਾ। ਤੇ ਕੁਝ ਕੁ ਦਿਨਾਂ ਦੇ ਵਿੱਚ ਹੀ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਹਨੂੰ ਜਿਹੜਾ ਹੈ ਗੁਰੂ ਦਾ ਗਿਆਨ ਪ੍ਰਾਪਤ।